ਦੋਸਤੋ, ਅੱਜ ਤੱਕ ਆਪਾਂ ਵੱਖ-ਵੱਖ ਤਰ੍ਹਾਂ ਦੇ ਲੰਗਰਾਂ ਬਾਰੇ ਸੁਣਦੇ ਆਏ ਹਾਂ, ਜਿਵੇਂ ਦਵਾਈਆਂ ਦਾ ਲੰਗਰ ਜਾਂ ਫਿਰ ਖਾਣ ਪੀਣ ਦਾ ਲੰਗਰ। ਅੱਜ ਜਿਸ ਤਰ੍ਹਾਂ ਦੇ ਲੰਗਰ ਬਾਰੇ ਤੁਹਾਡੇ ਨਾਲ ਅਸੀਂ ਵਿਚਾਰ ਸਾਂਝੇ ਕਰ ਰਹੇ ਹਾਂ, ਉਹ ਸੁਣ ਕੇ ਵੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਦਰਅਸਲ ਇੱਕ ਐਸਾ ਇਨਸਾਨ ਕੁਦਰਤ ਨੂੰ ਪਿਆਰ ਕਰਨ ਵਾਲਾ, ਜਿਹੜਾ ਹਰ ਸਾਲ ਪੰਛੀਆਂ ਵਾਸਤੇ ਆਪਣੇ ਖੇਤਾਂ ਦੇ ਵਿੱਚ ਲੰਗਰ ਲਾਉਂਦਾ ਹੈ। ਪੰਛੀਆਂ ਨੂੰ ਬਚਾਉਣ ਲਈ ਸਰਕਾਰੀ ਅਧਿਆਪਕ, ਪੰਛੀ ਅਤੇ ਵਾਤਾਵਰਨ ਪ੍ਰੇਮੀ ਲਛਮਣ ਸਿੰਘ ਚੱਠਾ ਨਨਹੇੜਾ ਨੇ ਆਪਣੀ ਪੰਜ ਕਨਾਲ ਨਿੱਜੀ ਜ਼ਮੀਨ ਵਿੱਚ ਬਾਜਰਾ ਬੀਜਿਆ ਹੋਇਆ ਹੈ। ਸਵੇਰੇ ਸ਼ਾਮ ਇੱਥੇ ਹਜ਼ਾਰਾਂ ਹੀ ਪੰਛੀ ਆਣ ਕੇ ਚੋਗਾ ਚੁਗਦੇ ਨੇ। ਸਿਰਫ ਪੰਛੀਆਂ ਲਈ ਲਗਾਇਆ ਲੰਗਰ ਦੋ ਮਹੀਨੇ ਦੇ ਲਗਭਗ ਇਹ ਚੱਲਦਾ ਹੈ। ਪੰਛੀ ਆ ਕੇ ਆਪਣਾ ਚੋਗਾ ਚੁਗਦੇ ਨੇ ਤੇ ਮੌਜਾਂ ਲੈਂਦੇ ਨੇ ਤੇ ਖੇਤਾਂ ਤੇ ਆਲੇ ਦੁਆਲੇ ਰੌਣਕਾਂ ਲੱਗਦੀਆਂ ਨੇ। ਪੰਛੀ ਪ੍ਰੇਮੀ ਲਛਮਣ ਸਿੰਘ ਚੱਠਾ ਸਾਲ ਦੋ ਹਜ਼ਾਰ ਸੋਲਾਂ ਤੋਂ ਪੰਛੀਆਂ ਵਾਸਤੇ ਆਲ੍ਹਣੇ ਅਤੇ ਪੀਣ ਵਾਸਤੇ ਪਾਣੀ ਦਾ ਵੀ ਪ੍ਰਬੰਧ ਕਰਦੇ ਨੇ ਤੇ ਲਗਾਤਾਰ ਇਸ ਪਰਪਜ਼ ਵਾਸਤੇ ਉਹ ਲੋਕਾਂ ਨੂੰ ਮੁਫਤ ਕਟੋਰੇ ਵੀ ਵੰਡਦੇ ਆ ਰਹੇ ਨੇ। ਦੋਸਤੋ, ਆਪਾਂ ਉਹਨਾਂ ਦੀ ਗੱਲਬਾਤ ਸੁਣਦੇ ਹਾਂ। ਜੇਕਰ ਤੁਹਾਨੂੰ ਉਹਨਾਂ ਦਾ ਕੁਦਰਤ ਪ੍ਰਤੀ ਇਹ ਪਿਆਰ, ਇਹ ਉਪਰਾਲਾ ਚੰਗਾ ਲੱਗਿਆ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਆਪਾਂ ਸਾਰੇ ਮਿਲ ਕੇ ਪੰਜਾਬ ਨੂੰ ਸੋਹਣਾ ਸਵਰਗ ਬਣਾਈਏ।
ਇਹ ਆਪਾਂ ਜੀ ਪੰਜ ਕਨਾਲ ਜ਼ਮੀਨ ਦੇ ਵਿੱਚ ਜੀਵ ਜੰਤੂਆਂ ਲਈ, ਪੰਛੀਆਂ ਦੇ ਲਈ ਬਾਜਰੇ ਦੀ ਫਸਲ ਬੀਜੀ ਆ, ਤਾਂ ਕਿ ਪੰਛੀ ਨਾ ਸ- ਇਹਦੇ ਬਾਜਰੇ ਦੇ ਸਿੱਟਿਆਂ ਤੇ ਬਹਿ ਕੇ ਕੁਦਰਤੀ ਤਰੀਕੇ ਨਾਲ ਫੂਡ ਲੈ ਸਕਣ। ਅਸਲ 'ਚ ਇਹ ਇਸ ਇਹ ਬਾਜਰੇ ਦੀ ਫਸਲ ਨਹੀਂ ਬੀਜੀ, ਇਹਦੇ ਬਹੁਤ ਡੂੰਘੇ ਅਰਥ ਨੇਗੇ। ਇਹ ਸਾਡੀ ਵਿਰਾਸਤ ਆ। ਪਹਿਲੀ ਗੱਲ ਤਾਂ ਵਿਰਾਸਤੀ ਫਸਲ ਆ ਸਾਡੀ ਬਾਜਰਾ। ਪਹਿਲਾਂ ਵੀਹ ਪੱਚੀ ਫਸਲਾਂ ਸਾਡੀਆਂ ਖੇਤਾਂ ਦੇ ਵਿੱਚ ਸਾਡੇ ਪੰਜਾਬ ਦੇ ਵਿੱਚ ਹੁੰਦੀਆਂ ਸੀਗੀਆਂ, ਜਿੱਥੋਂ ਜੀਵ ਜੰਤੂ ਕੁਦਰਤੀ ਤਰੀਕੇ ਨਾਲ ਫੂਡ ਲੈ ਲੈਂਦੇ ਸੀ। ਪਰ ਹੁਣ ਧਰਤੀ ਮਨੁੱਖ ਨੇ ਆਪਣੇ ਅਨੁਕੂਲ, ਆਪਣੀ ਖੇਤੀ ਦੇ ਅਨੁਕੂਲ ਬਣਾ ਲਈ। ਦੋਏ ਖੇਤੀਆਂ ਝੋਨਾ ਤੇ ਕਣਕ ਰਹਿ ਗਈ ਰਹਿ ਗਈ ਪੰਜਾਬ ਦੇ ਵਿੱਚ। ਇਹ ਜਿੱਥੇ ਵਿਰਾਸਤ ਆ ਸਾਡੀ, ਉੱਥੇ ਸਾਡੇ ਸਾਡੇ ਪੁਰਖਿਆਂ ਦੀ ਸੋਚ ਵੀ ਹੈ। ਇਹ ਸਾਡੇ ਪੁਰਖੇ ਪਹਿਲਾਂ ਬਹੁਤ ਦਿਆਲੂ ਹੁੰਦੇ ਸੀ, ਜੀਵ ਜੰਤੂਆਂ ਦੀ ਰੱਖਿਆ ਕਰਦੇ ਸੀ, ਜੀਵ ਜੰਤੂਆਂ ਦੇ ਰੱਖਿਅਕ ਸੀ ਉਹ। ਉਹਨਾਂ ਨੂੰ ਕੁਦਰਤੀ ਇਹਨਾਂ ਜੀਵ ਜੰਤੂ ਨੂੰ ਰਹਿਣ ਲਈ ਥਾਵਾਂ ਦਿੰਦੇ ਸੀ। ਮਨੁੱਖ ਭਾਵ ਜਿੱਥੇ ਜਿੱਥੇ ਰਹਿੰਦਾ ਸੀ, ਮਨੁੱਖ ਦੇ ਨਾਲ ਨਾਲ ਜੀਵ ਜੰਤੂ ਵੀ ਰਹਿੰਦੇ ਸੀ। ਸਾਡੇ ਘਰਾਂ 'ਚ ਵੀ, ਖੇਤਾਂ 'ਚ ਵੀ, ਟਿੱਬਿਆਂ ਦੀਆਂ ਖੁੱਡਾਂ, ਵਿਰਾਸਤੀ ਰੁੱਖ, ਉਜਾੜ ਥਾਵਾਂ, ਬਹੁਤ ਸਾਰੀਆਂ ਝਿੜੀ ਇਸ ਤਰ੍ਹਾਂ ਦੀਆਂ ਬੇਰੀਆਂ, ਝਾੜੀਆਂ, ਇਸ ਤਰ੍ਹਾਂ ਦੀਆਂ ਥਾਵਾਂ ਹੁੰਦੀਆਂ ਸੀ। ਸੋ ਸਾਰੀਆਂ ਮਨੁੱਖ ਨੇ ਖੋਹ ਲਈਆਂ। ਸੋ ਸਾਡੇ ਪੁਰਖਿਆਂ ਦੀ ਉਹ ਸੋਚ ਨੂੰ ਅਪਣਾਇਆ ਮੈਂ, ਅ, ਜਿਹੜੀ ਮੇਰੇ ਪਿਤਾ ਜੀ ਜਿਸ ਤਰ੍ਹਾਂ ਸਰਦੀਆਂ ਦੇ ਵਿੱਚ ਲੈ ਕੇ ਪੰਛੀਆਂ ਨੂੰ ਨਾਲ ਦੇ ਪਿੰਡਾਂ 'ਚ ਜਾ ਜਾ ਕੇ ਅਨਾਜ ਮੰਡੀਆਂ 'ਚ, ਧਾਰਮਿਕ ਸਥਾਨ ਤੇ ਬਾਜਰੇ ਬਾਜਰਾ ਪਾਉਂਦੇ ਹੁੰਦੇ ਸੀ, ਦਾਣੇ ਪਾਉਂਦੇ ਸੀ। ਸੋ ਮੇਰੇ ਉਹਨਾਂ ਦੀ ਸੋਚ, ਉਹ ਪਿਛਲੇ ਸਾਲ ਸਵਰਗਵਾਸ ਹੋ ਗਏ ਮੇਰੇ, ਮੈਂ ਉਹਨਾਂ ਦੀ ਸੋਚ ਨੂੰ ਅਪਣਾਇਆ। ਮੈਂ ਆਪਣੇ ਖੇਤ 'ਚ ਬਾਜਰੇ ਦੀ ਫਸਲ ਬੀਜੀ। ਸੋ ਮੈਨੂੰ ਬਹੁਤ ਵਧੀਆ ਲੱਗਿਆ, ਬਹੁਤ ਸਕੂਨ ਮਿਲਦਾ ਇਦਾਂ ਦੇ ਕਾਰਜ ਕਰਕੇ। ਹਰ ਮਨੁੱਖ ਨੂੰ ਕੁਦਰਤ ਪ੍ਰੇਮੀ ਬਣਨਾ ਚਾਹੀਦਾ ਹੈਗਾ। ਹਜ਼ਾਰਾਂ ਦੀ ਗਿਣਤੀ 'ਚ ਪੈਰਟ ਤੇ ਚਿੜੀਆਂ ਉਰੇ ਬਹੁਤ ਤਰ੍ਹਾਂ ਦੀਆਂ ਚਿੜੀਆਂ ਆਉਂਦੀਆਂ ਨੇ, ਇੱਥੋਂ ਫੂਡ ਲੈਂਦੇ ਨੇਗੇ, ਬਹੁਤ ਖੁਸ਼ੀ ਹੁੰਦੀ ਹੈ। ਸਮਾਜ ਲਈ ਬਹੁਤ ਸੋਹਣਾ ਇੱਕ ਮੈਸੇਜ ਹੈ ਕਿ ਅਸੀਂ ਬਹੁਤ ਤਰੱਕੀ ਕਰ ਲਈ, ਪਰ ਸਾਡੀ ਜਿਹੜੀ ਪੁਰਖਿਆਂ ਦੀ ਸੋਚ ਸੀ ਉਹ ਸਾਡੇ ਅੰਦਰੋਂ ਮਰ ਗਈ। ਹਾਂਜੀ।
ਪੱਕੀ ਜਗ੍ਹਾ ਰੱਖਤੀ ਹੈ।
ਇਹ ਪੰਜ ਕਨਾਲ ਹਰ ਸਾਲ ਜੀ ਆਪਾਂ, ਹਾਂਜੀ, ਪਿਛਲੇ ਸਾਲ ਵੀ ਬੀਜੀ ਸੀ ਆਪਾਂ, ਤੇ ਇਹ ਬਾਜਰੇ ਦੀ ਫਸਲ ਆਪਾਂ ਹਰ ਸਾਲ ਬੀਜਿਆ ਕਰਾਂਗੇ ਪੰਛੀਆਂ ਦੇ ਲਈ।
ਤੇ ਹੋਰ ਵੀ ਐਫਰਟ ਉਪਰਾਲੇ ਕਰਾਂਗੇ, ਜੇ ਕੋਈ ਹੋਰ ਵੀ ਆਪਾਂ ਨੂੰ ਕੋਈ ਪਤਾ ਜਿਹੜੀ ਚੀਜ਼ ਜ- ਜਿਹੜੀ ਪੰਛੀ ਪਸੰਦ ਕਰਦੇ ਨੇਗੇ, ਤਾਂ ਸਾਰੇ ਲੋਕਾਂ ਨੂੰ ਇਦਾਂ ਦੇ ਐਫਰਟ ਕਰਨੇ ਚਾਹੀਦੇ ਨੇ ਕਿ ਇਹ ਸੋਹਣਾ ਸੁਨੇਹਾ ਸਮਾਜ ਲਈ ਕਿ ਤੁਹਾਡੇ ਪੁਰਖਿਆਂ ਦੀ ਸੋਚ ਨੂੰ ਅਪਣਾਓ, ਤੁਸੀਂ ਵੀ ਉਹਨਾਂ ਵਰਗੇ ਬਣੋ ਜਿੱਦਾਂ ਜਿੱਦਾਂ ਸਾਡੇ ਵੱਡੇ ਵਡੇਰੇ, ਸਾਡੇ ਬਾਬੇ ਦਾਦੇ ਹੁੰਦੇ ਸੀਗੇ, ਠੀਕ ਹੈ, ਉੱਦਾਂ ਦੀਆਂ ਚੀਜ਼ਾਂ ਤੁਸੀਂ ਉਪਰਾਲੇ ਕਰੋ, ਪੰਛੀਆਂ ਦੇ ਰੱਖਿਅਕ ਬਣੋ। ਅਸੀਂ ਤਰੱਕੀ ਕਰ ਲਈ, ਬਹੁਤ ਵਧੀਆ ਸਾਡੀ ਅ, ਮਕਾਨ ਬਣਾ ਲਏ, ਗੱਡੀਆਂ ਲੈ ਲਈਆਂ, ਕੱਪੜੇ ਵਧੀਆ ਪਾਓ, ਪਰ ਇਹਦੇ ਨਾਲ ਨਾਲ ਤੁਸੀਂ ਸਾਡੀ ਸੁਸਾਇਟੀ ਨੂੰ, ਸਮਾਜ ਨੂੰ, ਸਾਡੇ ਵਾਤਾਵਰਨ ਨੂੰ, ਸਾਡੇ ਜਿਹੜਾ ਨੇਚਰ ਆ, ਜੀਵ ਜੰਤੂ ਨੇ, ਇਹਨਾਂ ਨੂੰ ਵੀ ਨਾਲ ਲੈ ਕੇ ਚੱਲੋ, ਇਹਨਾਂ ਨੂੰ ਵੀ ਥਾਵਾਂ ਦਿਓ ਰਹਿਣ ਰਹਿਣ ਲਈ। ਤੇ ਕਿ ਇਹ ਇਹ ਬਹੁਤ ਵੱਡਾ ਜਿਹੜਾ ਅਸੀਂ ਖਿਲਵਾੜ ਕਰ ਰਹੇ ਹਾਂ ਧਰਤੀ ਤੇ, ਨੇਚਰ ਚੇਂਜ ਕਰ ਲਿਆ ਸੀ ਸਾਰਾ ਧਰਤੀ ਤੇ, ਕਰ- ਖਾਸ ਕਰਕੇ ਪੰਜਾਬ ਹਰਿਆਣੇ 'ਚ, ਇਹ ਮਨੁੱਖ ਲਈ ਬਹੁਤ ਮਾੜਾ। ਇਹੋ ਕਾਰਨ ਆ ਕਿ ਮਨੁੱਖ ਵਧੀਆ ਭਿਆਨਕ ਬਿਮਾਰੀਆਂ ਦੇ ਵਿੱਚ ਫਸਿਆ ਹੋਇਆ। ਸਾਨੂੰ ਟੈਨਸ਼ਨ, ਸਟ੍ਰੈਸ, ਫਿਜ਼ੀਕਲੀ ਬੰਦਾ ਮਨੁੱਖ ਡੈਮੇਜ ਹੋ ਰਿਹਾ ਬਹੁਤ ਵੱਡੇ ਪੱਧਰ ਤੇ। ਕਾਰਨ ਕੀ ਆ?
ਸਭ ਤੋਂ ਵੱਡਾ ਮਨ ਸ਼ਾਂਤੀ ਦਾ।
ਕੁਦਰਤ ਨਾਲ ਕੁਦਰਤ ਨਾਲ ਛੇੜਛਾੜ ਹੀ ਇਹਦਾ ਰੀਜ਼ਨ ਆ। ਕੁਦਰਤ ਨਾਲ ਛੇੜਛਾੜ ਬੰਦ ਕਰੋ, ਇਹਨਾਂ ਨੂੰ ਵੀ ਥਾਵਾਂ ਦਿਓ, ਜਿਉਣ ਦਾ ਹੱਕ। ਜਿਹੜੀ ਪ੍ਰਮਾਤਮਾ ਨੇ ਕਾਇਨਾਤ ਕੁੱਲ ਜਿਹੜੀ ਬਣਾਈ ਆ ਚੀਜ਼, ਹਰ ਚੀਜ਼ ਦਾ ਜਿਉਂਦੇ ਰਹਿਣਾ ਬਹੁਤ ਜ਼ਰੂਰੀ ਆ। ਪੰਛੀ ਸਾਡੇ ਮਿੱਤਰ ਨੇ, ਐਵੇਂ ਨਹੀਂ ਅਸੀਂ ਨਿੱਕੇ ਹੁੰਦੇ ਕਿਤਾਬਾਂ 'ਚ ਪੜ੍ਹਦੇ ਹੁੰਦੇ ਸੀ ਕਿ ਪ- ਮਿੱਤਰ ਪੰਛੀ। ਬਹੁਤ ਵੱਡਾ ਇਹਦੇ ਪਿੱਛੇ ਕਾਰਨ ਆ, ਰੀਜ਼ਨ ਆ, ਅਰਥ ਇਹਦੇ ਬਹੁਤ ਡੂੰਘੇ ਅਰਥ ਨੇਗੇ। ਸੋ ਪੰਛੀਆਂ ਨੂੰ ਬਚਾਓ, ਵਾਤਾਵਰਨ ਨੂੰ ਬਚਾਓ, ਕੁਦਰਤ ਪ੍ਰੇਮੀ ਬਣੋ। ਸਮਾਜ ਦੇ ਵਿੱਚ ਬਹੁਤ ਜੇ ਸੁਖੀ ਤੇ ਸੁਖਾਲੇ ਰਹਿਣਾ, ਤੰਦਰੁਸਤ ਰਹਿਣਾ, ਤਾਂ ਵਾਤਾਵਰਨ ਬਹੁਤ ਬ- ਜਿਹੜਾ ਬਚਾਉਣਾ, ਜੀਵ ਜੰਤੂ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ।